ਬਾਈ ਜੀ, ਨਵੀਂ ਡੀ ਡੀ ਪੰਦਰਾਂ ਚਲਾਉਂਦੇ ਜਾਂ ਪੈਕਾਰ, Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, exit two sixty-eight on highway four oh one ਔਰ exit five on Q E W. Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ zero six six zero, five one nine six two two zero six six zero. Q T L, because we care.
Shamadan. Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, bhima koregaon ਮਾਮਲੇ ਦੇ ਵਿੱਚ gautam navlakha ਦੀ ਨਜ਼ਰਬੰਦੀ ਖਤਮ ਕਰ ਦਿੱਤੀ ਗਈ ਹੈ। ਕਾਫੀ ਜਿਹੜੇ ਬੁੱਧੀਜੀਵੀ ਸੀ ਉਦੋਂ ਦੋਵਾਂ ਤਿੰਨਾਂ ਨੂੰ ਵੀ ਨਜ਼ਰਬੰਦ ਕਰ ਦਿੱਤਾ ਸੀਗਾ
ਬਿਲਕੁਲ ਜੀ, ਅਠਾਈ ਅਗਸਤ ਨੂੰ ਅਸਲ ਦੇ ਵਿੱਚ ਪੰਜ ਬੁੱਧੀਜੀਵੀਆਂ ਨੂੰ, ਜਿਹੜੇ ਮਨੁੱਖੀ ਅਧਿਕਾਰਾਂ ਲਈ ਵੀ ਲੜਾਈ ਲੜਦੇ, ਜਿਹੜੇ ਆਦਿਵਾਸੀਆਂ ਨਾਲ ਹੋ ਰਹੇ ਧੱਕਿਆਂ ਦੇ ਖਿਲਾਫ ਵੀ ਲੜਾਈ ਲੜਦੇ ਹੈ, ਜਿਹੜੇ ਉਹਨਾਂ ਲੋਕਾਂ ਦੀ ਆਵਾਜ਼ ਬਣਦੇ ਸੀ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਸਿੱਕਾ ਢਾਲਿਆ ਹੋਇਆ ਸੀ ਤੇ ਜਿਨ੍ਹਾਂ ਦੇ ਮੂੰਹ ਸੀਤੇ ਹੋਏ ਸੀ, ਉਹਨਾਂ ਦੇ ਖਿਲਾਫ ਇੱਕ ਇਲਜ਼ਾਮ ਲਾਇਆ ਗਿਆ ਕਿ bhima koregaon ਦੇ ਵਿੱਚ ਜਿਹੜੀ ਗੜਬੜ ਹੋਈ ਸੀ, ਉਸ ਗੜਬੜ ਵਾਲੇ ਮਾਮਲੇ ਦੇ ਵਿੱਚ ਕਹਿੰਦੇ ਵੀ ਜਿਹੜੇ ਕੁਝ ਲੋਕ ਗ੍ਰਿਫਤਾਰ ਕੀਤੇ ਹੈ, ਉਹਨਾਂ ਤੋਂ ਕੁਝ ਅਜਿਹਾ ਮਟੀਰੀਅਲ ਮਿਲਿਆ, ਅਜਿਹੇ ਡਾਕੂਮੈਂਟਸ ਮਿਲੇ ਹੈ, ਚਿੱਠੀ ਪੱਤਰੀ ਮਿਲੀ ਹੈ, ਜਿਹਦੇ ਤੋਂ ਇਹ ਪਤਾ ਲੱਗਦਾ ਹੈ ਕਿ ਜਿਵੇਂ ਤਾਮਿਲਨਾਡੂ ਦੇ ਵਿੱਚ ਉੱਨੀ ਸੌ ਇਕਾਨਵੇਂ 'ਚ ਰਾਜੀਵ ਗਾਂਧੀ ਨੂੰ ਕਤਲ ਕੀਤਾ ਸੀ, ਬਿਲਕੁਲ ਉਸੇ ਤਰਜ਼ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨ ਦੀ ਜੁਗਤ ਬਣਾਈ ਜਾ ਰਹੀ ਹੈ।
ਜੀ। ਸਿੱਕਾ ਜੀ, ਜੀ। ਜੀ, ਜੀ।
ਇਹਨਾਂ ਨੇ ਕਹਿੰਦੇ ਜੀ ਸਾਜ਼ਿਸ਼ ਬਣਾਈ ਹੋਈ ਹੈ।
ਹੂੰ ਹੂੰ
ਪੰਜੇ ਜਣੇ ਵੱਖ-ਵੱਖ ਖੇਤਰਾਂ ਦੇ ਵਿੱਚ ਬੜੇ ਨਾਮਵਰ ਆਦਮੀ ਹੈ।
ਜੀ।
ਉਹਨਾਂ ਦੇ ਵਿੱਚ ਦੇ ਖਿਲਾਫ ਪਹਿਲਾਂ ਵੀ ਬੜੇ ਮੁਕੱਦਮੇ ਦਰਜ ਕੀਤੇ ਹੈ।
ਹੂੰ ਹੂੰ
ਪੰਜਾਂ ਜਣਿਆਂ ਨੂੰ ਅਠਾਈ ਅਗਸਤ ਨੂੰ ਅਚਨਚੇਤ ਮਹਾਰਾਸ਼ਟਰ ਦੇ ਪੂਨੇ ਦੀ ਪੁਲਿਸ ਉਹਨਾਂ ਦੇ ਘਰਾਂ ਤੇ ਛਾਪੇ ਮਾਰਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਜੀ ਜੀ।
ਅਦਾਲਤਾਂ 'ਚ ਪੇਸ਼ ਕੀਤਾ ਜਾਂਦਾ ਹੈ ਤੇ ਟ੍ਰਾਂਜ਼ਿਟ ਰਿਮਾਂਡ ਵੀ ਲੈ ਲਿਆ। ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਲੈ ਕੇ ਉਹ ਬੰਬੇ ਨੂੰ ਤੁਰਦੇ, ਪੂਨੇ ਨੂੰ ਤੁਰਦੇ, ਕੁਝ ਬੁੱਧੀਜੀਵੀਆਂ ਨੇ, ਕੁਝ ਇਤਿਹਾਸਕਾਰਾਂ ਨੇ, ਜਿਨ੍ਹਾਂ ਦੀ ਗਿਣਤੀ ਦੇਸ਼ ਦੇ ਬਹੁਤ ਹੀ ਨਾਮਵਰ ਵਿਦਵਾਨਾਂ 'ਚ ਹੁੰਦੀ ਹੈ, ਰੋਮਲਾ ਦੁਬੇ ਦੀ ਅਗਵਾਈ ਹੇਠ ਦੇਸ਼ ਦੀ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਦਾਇਰ ਕਰਤੀ ਕਿ ਜੇ ਇਸ ਤਰ੍ਹਾਂ ਵੱਖਰੇ ਵਿਚਾਰਾਂ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਣ ਲੱਗ ਪਿਆ ਤਾਂ ਫਿਰ ਇਹਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਜਾਣਗੇ।
ਜੀ ਹੂੰ ਹੂੰ ਜੀ।
ਸੁਪਰੀਮ ਕੋਰਟ ਨੇ ਉਸੇ ਵੇਲੇ ਕਹਿਤਾ ਕਿ ਇਹਨਾਂ ਦਾ ਜਿਹੜਾ ਹੈਗਾ ਪੂਨੇ ਲਿਜਾਣਾ ਸੰਭਵ ਨਹੀਂ, ਇਹਨਾਂ ਨੂੰ ਇਹਨਾਂ ਦੇ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਜਾਵੇ।
ਜੀ ਜੀ।
ਤੇ ਉਦੋਂ ਤੋਂ ਲੈ ਕੇ ਉਹ ਨਜ਼ਰਬੰਦ ਤੁਰੇ ਆਉਂਦੇ ਸੀ। ਅਖੀਰ ਕਾਫੀ ਲੰਬੀ ਚੌੜੀ ਬਹਿਸ ਹੋਈ, ਸਬੂਤ ਇੱਕ ਦੂਜੇ ਨੇ ਦਿੱਤੇ ਆਪਦੇ। ਇੱਕ ਸਟੇਜ ਇਹੋ ਜਿਹੀ ਆ ਗਈ ਸੀ ਜਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਕਿਉਂ ਨਾ ਇੱਕ ਅਜਿਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਦਿੱਤੀ ਜਾਵੇ ਜਿਹੜੀ ਟੀਮ ਇਹਦੀ ਪੜਤਾਲ ਕਰੇ ਔਰ ਇਹ ਮਹਾਰਾਸ਼ਟਰ ਦੀ ਪੁਲਿਸ ਤੋਂ ਨਾ ਕਰਵਾਈ ਜਾਵੇ ਜਾਂ ਜਿਹੜੀ ਪੂਨੇ ਦੀ ਪੁਲਿਸ ਹੈ ਉਹ ਨਾ ਕਰੇ।
ਜੀ ਜੀ
ਸਾਰਾ ਡਾਇਰੀ ਔਰ ਰਿਕਾਰਡ ਮੰਗ ਲਿਆ, ਤਲਬ ਕਰ ਲਿਆ, ਰਿਕਾਰਡ ਪੇਸ਼ ਕਰਤਾ। ਜਿਸ ਵੇਲੇ ਸਾਰਾ ਕੁਝ ਹੋ ਰਿਹਾ ਸੀ, ਸੁਪਰੀਮ ਕੋਰਟ ਸੁਣਵਾਈ ਵੀ ਚੱਲਦੀ ਸੀ, ਉਸੇ ਵੇਲੇ ਨਾਲ ਦੀ ਨਾਲ ਹੀ ਜਿਹੜੀ ਮਹਾਰਾਸ਼ਟਰ ਦੀ ਪੁਲਿਸ ਹੈ ਉਹ ਮੀਡੀਆ ਨੂੰ ਬਰੀਫ ਵੀ ਕਰ ਰਹੀ ਸੀ।
ਜੀ
ਹਾਲਾਂਕਿ ਹਾਲਾਤ ਇਹ ਹੁੰਦੇ ਕਿ ਜਦੋਂ ਇਹੋ ਜਿਹਾ ਮਾਮਲਾ ਅਦਾਲਤਾਂ 'ਚ ਚਲਿਆ ਜਾਵੇ ਤੇ ਫਿਰ ਮੀਡੀਆ ਦੇ ਸਾਹਮਣੇ ਬਰੀਫ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹਨਾਂ ਨੇ ਕੀਤਾ।
ਜੀ
ਇਹਦਾ ਵੀ ਬੁਰਾ ਮਨਾਇਆ ਗਿਆ। ਅਖੀਰ ਤਿੰਨ ਜੱਜ ਸਾਹਿਬਾਨ ਸੀ, ਉਹਨਾਂ ਦਾ ਫੈਸਲਾ ਆ ਗਿਆ। ਦੋ ਜੱਜ ਸਾਹਿਬਾਨ ਨੇ ਕਹਿਤਾ ਕਿ ਇਹ ਮੁਜਰਮਾਂ ਦਾ ਕੰਮ ਨਹੀਂ, ਮੁਜਰਮਾਂ ਦਾ ਅਧਿਕਾਰ ਨਹੀਂ ਕਿ ਉਹ ਮੰਗ ਕਰਨ ਕਿ ਉਹਨਾਂ ਦੇ ਮਾਮਲੇ ਦੀ ਪੜਤਾਲ ਕਿਸੇ ਕਿਸੇ ਵਿਸ਼ੇਸ਼ ਤਫਤੀਸ਼ੀ ਟੀਮ ਤੋਂ ਕਰਵਾਈ ਜਾਵੇ।
ਜੀ
ਤੇ ਕਹਿੰਦੇ ਵੀ ਸਰਕਾਰ ਦੀ ਮਰਜ਼ੀ ਹੈ ਕਿ ਉਹ ਤਫਤੀਸ਼ ਕਿਸੇ ਤੋਂ ਕਰਵਾਵੇ।
ਹੂੰ ਹੂੰ
ਇਹ ਗੱਲ ਕਹਿ ਕੇ ਉਹਨਾਂ ਦੀ ਪਟੀਸ਼ਨ ਰੱਦ ਕਰਤੀ ਤੇ ਨਾਲ ਇਹ ਵੀ ਕਹਿਤਾ ਦੋ ਜੱਜ ਸਾਹਿਬਾਨ ਨੇ ਕਿ ਇਹਨਾਂ ਦੀ ਨਜ਼ਰਬੰਦੀ ਚਾਰ ਹਫ਼ਤਿਆਂ ਤੱਕ ਵਧਾਈ ਜਾਂਦੀ ਹੈ ਤਾਂ ਕਿ ਇਹ ਅਦਾਲਤਾਂ ਦੇ ਵਿੱਚ ਆਪਣੀ ਕੋਈ ਚਾਰਾਜੋਈ ਕਰ ਸਕਣ।
ਜੀ ਜੀ।
ਇਸੇ ਦੌਰਾਨ ਇੱਕ ਜੱਜ ਸਾਹਿਬਾਨ ਨੇ ਇੱਕ ਜੱਜ ਸਾਹਿਬ ਨੇ ਆਪਣਾ ਵੱਖਰਾ ਫੈਸਲਾ ਲਿਖਵਾਤਾ।
ਹੂੰ ਹੂੰ
ਉਹ ਉਸ ਫੈਸਲੇ ਨਾਲ ਸਹਿਮਤ ਨਹੀਂ ਸੀ। ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਜੇ ਲੋਕਾਂ ਨੂੰ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ ਨਹੀਂ, ਜੇ ਵਿਚਾਰਾਂ ਦਾ ਵਖਰੇਵਾਂ ਰੱਖਣ ਵਾਲੇ ਲੋਕਾਂ ਦੀਆਂ ਇਸ ਤਰ੍ਹਾਂ ਗ੍ਰਿਫਤਾਰੀਆਂ ਹੋਣ ਲੱਗ ਗਈਆਂ ਤਾਂ ਜੁਡੀਸ਼ਰੀ ਅੱਖਾਂ ਬੰਦ ਕਰਕੇ ਨਹੀਂ ਬੈਠ ਸਕਦੀ।
ਜੀ ਹੂੰ ਹੂੰ
ਜੁਡੀਸ਼ਰੀ ਦੀ ਵੀ ਡਿਊਟੀ ਬਣਦੀ ਹੈ ਕਿ ਜਿਹੜੇ ਲੋਕ ਨਜ਼ਰਬੰਦ ਕੀਤੇ ਜਾਂਦੇ ਆ, ਜਿਨ੍ਹਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਦੇਖਿਆ ਜਾਵੇ ਕਿ ਉਹਨਾਂ ਦੀ ਇਹ ਗ੍ਰਿਫਤਾਰੀ ਜਾਇਜ਼ ਹੈ ਜਾਂ ਨਹੀਂ।
ਜੀ।
ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਦੇਣੀ ਚਾਹੀਦੀ ਹੈ। ਨਾਲ ਉਸ ਜੱਜ ਸਾਹਿਬ ਨੇ ਇੱਕ ਮਿਸਾਲ ਦਿੱਤੀ ਕਿ ਸਾਡੇ ਸਾਹਮਣੇ ਇੱਕ ਮਿਸਾਲ ਹੈ, ਸਾਡੇ ਇੱਕ ਸਾਇੰਟਿਸਟ ਸੀਗੇ ਇਸਰੋ ਦੇ, ਉਹਨਾਂ ਦੇ ਖਿਲਾਫ ਵੀਹ ਪੱਚੀ ਸਾਲ ਪਹਿਲਾਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ।
ਜੀ
ਇਲਜ਼ਾਮ ਇਹ ਲਾਇਆ ਗਿਆ ਸੀ ਕਿ ਉਹਨਾਂ ਨੇ ਦੇਸ਼ ਦੇ ਜਿਹੜੇ ਹੈਗੇ ਆ ਕੁਛ ਸੀਕਰਟ ਉਹ ਲੀਕ ਕਰਤੇ, ਉਹ ਕਿਸੇ ਨੂੰ ਵੇਚ ਤੇ ਦੇਸ਼ ਨਾਲ ਗੱਦਾਰੀ ਕੀਤੀ ਹੈ।
ਹੂੰ ਹੂੰ ਜੀ।
ਮੁਕੱਦਮਾ ਬਣ ਗਿਆ, ਮੁਕੱਦਮਾ ਚੱਲਦਾ ਰਿਹਾ ਚੱਲਦਾ ਰਿਹਾ, ਅਖੀਰ ਸੁਪਰੀਮ ਕੋਰਟ ਦੇ ਵਿੱਚ ਗੱਲ ਪਹੁੰਚ ਗਈ।
ਹੂੰ ਹੂੰ
ਥੱਲੇ ਅਦਾਲਤਾਂ 'ਚ ਮੇਰਾ ਖਿਆਲ ਸਜ਼ਾ ਵਗੈਰਾ ਹੁੰਦੀ ਰਹੀ। ਸੁਪਰੀਮ ਕੋਰਟ ਜਦੋਂ ਗਈ ਤੇ ਸੁਪਰੀਮ ਕੋਰਟ ਨੇ ਮੁਕੱਦਮਾ ਵੀ ਬਰੀ ਕੀਤਾ ਤੇ ਨਾਲ ਇੱਕ ਹੁਕਮ ਕੀਤਾ ਕਿ ਉਸ ਸ਼ਖਸ ਨੂੰ ਪੱਚੀ ਲੱਖ ਰੁਪਈਆ ਤਾਮਿਲਨਾਡੂ ਦੀ ਸਟੇਟ ਦੇਵੇ ਤੇ ਉਸ ਸਟੇਟ ਨੇ ਭਰ ਵੀ ਦਿੱਤਾ।
ਜੀ ਜੀ।
ਜਸਟਿਸ ਚੰਦਰਾਚੂੜ ਨੇ ਉਹ ਹਵਾਲਾ ਦਿੱਤਾ ਕਿ ਜੇ ਪੱਚੀ ਸਾਲ ਵੀਹ ਸਾਲਾਂ ਬਾਅਦ ਪੱਚੀ ਲੱਖ ਰੁਪਈਆ ਅਸੀਂ ਮੁਆਵਜ਼ਾ ਦਵਾ ਸਕਦੇ ਹਾਂ ਤਾਂ ਫਿਰ ਆਹ ਮੁੱਢ ਦੇ ਵਿੱਚ ਹੀ ਅਸੀਂ ਇਸ ਬੁਰਾਈ ਨੂੰ ਕਿਉਂ ਨਹੀਂ ਰੋਕ ਸਕਦੇ?
ਦਵਾ ਸਕਦੇ ਹਾਂ। ਹੂੰ ਹੂੰ
ਇਹਦੀ ਐਸ I T ਬਣਾ ਲੈਣੀ ਚਾਹੀਦੀ ਹੈ। ਲੇਕਿਨ ਬਹੁਗਿਣਤੀ ਦਾ ਫੈਸਲਾ ਸੀ, ਪ੍ਰਵੇਲ ਬਹੁਗਿਣਤੀ ਦਾ ਫੈਸਲਾ ਹੀ ਕਰਦਾ ਹੈ, ਘੱਟ ਗਿਣਤੀ ਦੀ ਤੁਹਾਨੂੰ ਪਤਾ ਵੀ ਬਹੁਤੀ ਬੁੱਕਤ ਨਹੀਂ ਹੁੰਦੀ। ਹਾਂ, ਕੱਲ੍ਹ ਨੂੰ ਕਿਤੇ ਇਹ ਕੋਈ ਹੋਰ ਮਾਮਲਾ ਆਉਂਦਾ ਹੈ, ਸੁਪਰੀਮ ਕੋਰਟ ਦੇ ਜੱਜ ਦਾ ਹਵਾਲਾ ਦਿੱਤਾ ਜੇ ਦਿੱਤਾ ਜਾ ਸਕਦਾ ਹੈ ਕਿ ਘੱਟ ਗਿਣਤੀ ਦਾ ਇੱਕ ਫੈਸਲਾ ਆ ਵੀ ਆਇਆ ਸੀ। ਇਹ gautam navlakha ਵੀ ਉਹਨਾਂ ਪੰਜਾਂ ਬੁੱਧੀਜੀਵੀਆਂ 'ਚ ਇੱਕ ਸੀ।
ਜੀ।
ਹੁਣ gautam navlakha ਨੇ ਆਪਣੀ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਰਿਲੀਫ ਮਿਲੀ ਹੋਈ ਸੀ ਸੁਪਰੀਮ ਕੋਰਟ ਵੱਲੋਂ ਕਿ ਉਹ ਹਾਈ ਕੋਰਟ ਦੇ ਵਿੱਚ ਚਾਰਾਜੋਈ ਕਰ ਸਕਦੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਤੀ ਔਰ ਉਹਨਾਂ ਨੇ ਲੀਗਲ ਨੁਕਤਾ ਨਿਗਾਹ ਤੋਂ ਕੀਤੀ, ਕਾਨੂੰਨੀ ਨੁਕਤਾ ਨਿਗਾਹ ਤੋਂ, ਕਿ ਜਿਹੜੀ ਸੀ ਆਰ ਪੀ ਸੀ ਦੀ ਪ੍ਰੋਵੀਜ਼ਨ ਹੈ ਉਹਦੀ ਪ੍ਰੋਵੀਜ਼ਨ ਦੀ ਉਲੰਘਣਾ ਹੋ ਗਈ, ਕਿਉਂਕਿ ਜਿਹੜਾ ਟ੍ਰਾਂਜਿਟ ਰਿਮਾਂਡ ਦਿੱਤਾ ਸੀ, ਟ੍ਰਾਂਜਿਟ ਟ੍ਰਾਂਜਿਟ ਰਿਮਾਂਡ ਚੌਵੀ ਘੰਟਿਆਂ ਵਾਸਤੇ ਸੀ, ਚੌਵੀ ਘੰਟਿਆਂ ਬਾਅਦ ਉਹਦੀ ਮਿਆਦ ਖਤਮ ਹੋ ਗਈ ਕਿਉਂਕਿ ਉਹ ਤਾਂ ਨਜ਼ਰਬੰਦ ਸੀ।
ਜੀ ਹੂੰ ਹੂੰ ਜੀ
ਉਹ ਕਹਿੰਦੇ ਵੀ ਟੈਕਨੀਕ ਟੈਕਨੀਕਲੀ ਇਹ ਰਿਮਾਂਡ ਜਿਹੜਾ ਮੇਰਾ ਖੜਦਾ ਨਹੀਂ, ਸੋ ਮੇਰੀ ਨਜ਼ਰਬੰਦੀ ਗਲਤ ਹੈ। ਤਾਂ ਦਿੱਲੀ ਹਾਈ ਕੋਰਟ ਦੇ ਫਿਰ ਦੋ ਜੱਜ ਸਾਹਿਬਾਨ ਨੇ ਇਹ ਕਿਹਾ ਕਿ ਤਕਨੀਕੀ ਤੌਰ ਤੇ ਇਹਦੀ ਜਿਹੜੀ ਹੈਗੀ ਹੈ ਟ੍ਰਾਂਜਿਟ ਰਿਮਾਂਡ ਵਾਲਾ ਆਰਡਰ ਹੈ ਟ੍ਰਾਇਲ ਕੋਰਟ ਦਾ, ਉਹ ਖਤਮ ਹੋ ਗਿਆ, ਗਲਤ ਹੋ ਗਿਆ, ਉਹਦੀ ਕੋਈ ਬੁੱਕਤ ਨਹੀਂ, ਇਸ ਲਈ ਇਹਨੂੰ ਹੁਣ ਨਜ਼ਰਬੰਦ ਨਹੀਂ ਰੱਖਿਆ ਜਾਣਾ ਚਾਹੀਦਾ ਤੇ ਉਹਨਾਂ ਨੇ ਉਹਦੀ ਰਿਹਾਈ ਦਾ ਹੁਕਮ ਜਾਰੀ ਕਰਤਾ, ਉਹ ਰਿਹਾ ਹੋ ਗਿਆ। ਇੰਟਰਸਟਿੰਗ ਗੱਲ ਇਹਦੇ 'ਚ ਇਹ ਹੈ ਕਿ ਜਿੱਥੇ ਇੱਕ ਪਾਸੇ ਹਾਈ ਕੋਰਟ ਨੇ ਇਹ ਗੱਲ ਕਹਿਤੀ ਕਿ ਜਿਹੜੀ ਟ੍ਰਾਇਲ ਚੱਲਣੀ ਹੈ, ਟ੍ਰਾਇਲ ਦੇ ਵਿੱਚ ਸਾਡੇ ਇਸ ਫੈਸਲੇ ਦਾ ਕੋਈ ਅਸਰ ਨਹੀਂ ਪਊ, ਉਹਦੇ ਨਾਲ ਇੱਕ ਜਿਹੜੀ ਜ਼ਿਆਦਾ ਇੰਟਰਸਟਿੰਗ ਗੱਲ ਇਹ ਹੈ ਕਿ bhima koregaon ਜਿਹੜੀ ਵਾਇਲੈਂਸ ਹੋਈ ਸੀ, ਉਸ ਵਾਇਲੈਂਸ ਦੇ ਵਿੱਚ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਜੀ ਜੀ
ਉਹ ਬੰਦਾ ਇੱਕ ਸੱਜੇ ਪੱਖੀ ਜਥੇਬੰਦੀ ਨਾਲ ਸੰਬੰਧਿਤ ਹੈ, ਲੇਕਿਨ ਉਹਦੇ ਖਿਲਾਫ ਪਹਿਲਾਂ ਵੀ ਅਕਬਰ ਜੋਧਾ, ਜੋਧਾ ਅਕਬਰ ਇੱਕ ਫਿਲਮ ਸੀ, ਉਸ ਫਿਲਮ ਦੌਰਾਨ ਨਾਅਰੇਬਾਜ਼ੀ ਵਗੈਰਾ ਕਰਕੇ ਉਹਦਾ ਵਿਰੋਧ ਕਰਨ ਕਰਕੇ ਉਹਦੇ ਖਿਲਾਫ ਮੁਕੱਦਮੇ ਦਰਜ ਸੀ, ਦੋ ਮੁਕੱਦਮੇ ਦਰਜ ਸੀ।
ਜੀ
ਉਹ ਦੋਨੇ ਮੁਕੱਦਮੇ ਹੁਣ ਮਹਾਰਾਸ਼ਟਰ ਦੀ ਸਰਕਾਰ ਨੇ ਵਾਪਸ ਲੈ ਲਏ। ਐਫ ਆਈ ਆਰ ਉਸ ਬੰਦੇ ਦੇ ਖਿਲਾਫ ਦਰਜ ਹੈ ਕਿ ਸ਼ੁਰੂਆਤ ਦੇ ਵਿੱਚ ਹਿੰਸਕ ਕਾਰਵਾਈ ਉਹਨੇ ਕੀਤੀ ਸੀ ਉੱਥੇ, ਪਰ ਅਜੇ ਤੱਕ ਉਸ ਬੰਦੇ ਨੂੰ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਗ੍ਰਿਫਤਾਰ ਨਹੀਂ ਕੀਤਾ ਗਿਆ।
ਜੀ
ਕਿਉਂ ਗ੍ਰਿਫਤਾਰ ਨਹੀਂ ਕੀਤਾ ਗਿਆ? ਕਿਉਂਕਿ ਉਹਦੇ ਸੱਜੇ ਪੱਖੀ ਵਿਚਾਰ ਭਾਰਤੀ ਜਨਤਾ ਪਾਰਟੀ ਤੇ ਆਰ ਐਸ ਐਸ ਦੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਹੈ। ਸੋ ਆਪਣਿਆਂ ਨੇ ਗੁਨਾਹ ਕੀਤਾ ਹੈ, ਪਰਚਾ ਵੀ ਦਰਜ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਪੰਜ ਬੁੱਧੀਜੀਵੀਆਂ ਨੂੰ ਇਸ ਕਰਕੇ ਬੁਲਾਵੇ 'ਚ ਲੈ ਲਿਆ, ਕਹਿੰਦੇ ਜੀ ਜਿਹੜੀ ਇੱਕ ਸਾਨੂੰ ਚਿੱਠੀ ਮਿਲੀ ਹੈ, ਉਸ ਚਿੱਠੀ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਉਂ ਨਾ ਰਾਜੀਵ ਗਾਂਧੀ ਦੀ ਤਰਜ਼ 'ਤੇ ਪ੍ਰਧਾਨ ਮੰਤਰੀ ਨੂੰ ਉਡਾ ਦਿੱਤਾ ਜਾਵੇ ਤੇ ਇਹ ਸਾਜ਼ਿਸ਼ ਬਣਾਉਂਦੇ।
ਜੀ।
ਸੋ ਕਈ ਵਾਰੀ ਪੁਲਿਸ ਦੇ ਰਾਹੀਂ ਵਿਚਾਰਕ ਵਖਰੇਵਾਂ ਰੱਖਣ ਵਾਲੇ ਬੰਦਿਆਂ ਨੂੰ ਫਸਾਉਣ ਦੇ ਯਤਨ ਕੀਤੇ ਜਾਂਦੇ ਹੈ, ਲੇਕਿਨ ਕਮੀਆਂ ਪੇਸ਼ੀਆਂ ਦੇ ਬਾਵਜੂਦ ਸਾਡੀ ਜੁਡੀਸ਼ਰੀ ਇੰਨੀ ਕੁ ਮਜ਼ਬੂਤ ਹੈ ਕਿ ਹੁਣ ਕਿ ਜੇ ਧਿਆਨ ਚ ਆ ਜੇ ਤਾਂ ਫਿਰ ਉਹ ਛੇਤੀ ਕਿਤੇ ਸਰਕਾਰਾਂ ਦੀ ਜਾਂ ਪੁਲਿਸ ਦੀ ਇਸ ਕਿਸਮ ਦੀ ਦਾਦਾਗਿਰੀ ਨਹੀਂ ਚੱਲ ਨਹੀਂ ਚੱਲਣ ਦੀ।
ਹੂੰ ਹੂੰ ਵੀ ਉਹ ਕੱਢ ਲੈਂਦੀ ਹੈ, ਚੱਲਣ ਨਹੀਂ ਦਿੰਦੇ।